ਜੁਗ ਜੁਗ ਅਟਲ।
ਕੈਮਰੇ ਦਾ ਥੋੜਾ ਸਾਈਡ ਤੇ ਹੋ ਜਾਓ ਬਾਈ, ਥੱਲੇ ਥੱਲੇ ਬੈਠ ਜਾਓ ਜੀ, ਥੱਲੇ ਹੋ ਜਾਓ, ਸਿੰਘ ਸਾਹਿਬ ਦੇ ਦਰਸ਼ਨ ਕਰਨ ਦਿਓ।
ਲੋਕ ਪਰਲੋਕ ਦੇ ਰਾਖੇ,
ਦੋ ਮਿੰਟ, ਦੋ ਮਿੰਟ, ਕੈਮਰਾ ਫੋਟੋ ਲੈ ਲਓ।
ਜਬਰ ਛਤਰ ਤਖਤ ਦੇ ਮਾਲਕ,
ਬਾਹਰ ਲੈ ਲਿਓ ਉਹਨੂੰ ਕੈਪਟਨ।
ਦੋ ਜਹਾਨ ਦੇ ਵਾਲੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਗੁਰੂ ਰੂਪ ਖਾਲਸਾ ਸਤ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਮੈਂ ਆਪ ਸਾਰੀ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਭਾ ਸੁਸਾਇਟੀ ਸੁਸਾਇਟੀਆਂ ਜੋ ਪਟਿਆਲੇ ਦੇ ਵੱਖ-ਵੱਖ ਇਲਾਕਿਆਂ ਤੋਂ ਇੱਥੇ ਪੁੱਜੀਆਂ ਨੇ ਔਰ ਨਿਮਾਣੇ ਜਿਹੇ ਇਸ ਸੇਵਾਦਾਰ ਦਾ ਸਨਮਾਨ ਕਰਨ ਦੇ ਲਈ ਸਮਾਗਮ ਰੱਖਿਆ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਪ ਜੀ ਦਾ ਬਹੁਤ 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 ਧੰਨਵਾਦ ਕਰਦਾ। ਅੱਜ ਦੇ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਹਾਜ਼ਰ ਨੇ। ਬੀਬੀਆਂ ਦਾ ਹਮੇਸ਼ਾ ਹੀ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬੜਾ ਰੋਲ ਰਿਹਾ ਹੈ। ਇਤਿਹਾਸ ਸਾਨੂੰ ਦੱਸਦਾ ਹੈ ਕਿ ਜਦੋਂ ਕੁਝ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗੇ, ਕੇਵਲ ਕਿਹਾ ਨਹੀਂ ਬਲਕਿ ਲਿਖ ਕੇ ਦੇ ਦਿੱਤਾ ਕਿ ਤੁਸੀਂ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਜਿਹਨੂੰ ਅਸੀਂ ਬੇਦਾਵਾ ਕਹਿੰਦੇ ਹਾਂ। ਜਦੋਂ ਬੇਦਾਵਾ ਦੇ ਦਿੱਤਾ ਕੁਝ ਸਿੱਖਾਂ ਨੇ ਕਿ ਅਸੀਂ ਸਿੱਖ ਹੀ ਨਹੀਂ ਹਾਂ ਤੇ ਤੁਸੀਂ ਗੁਰੂ ਨਹੀਂ ਹੋ, ਤੇ ਆਪਣੇ ਘਰਾਂ ਨੂੰ ਗਏ। ਤੇ ਉਸ ਵੇਲੇ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਬੀਬੀਆਂ ਨੇ ਹੀ ਫਿਟਕਾਰਾਂ ਮਾਰੀਆਂ, ਗੁਰੂ ਨੂੰ ਛੱਡ ਆਏ, ਕਿਹੜਾ ਮੂੰਹ ਲੈ ਕੇ ਘਰੇ ਆਏ?
ਕਿਸ ਮੂੰਹ ਨਾਲ ਘਰੇ ਆਏ ਹੋ? ਤੇ ਬੀਬੀਆਂ ਦੀਆਂ ਪਾਈਆਂ ਹੋਈਆਂ ਫਟਕਾਰਾਂ ਲਫ਼ਜ਼ਾਂ ਦੇ ਨਾਲ ਉਹਨਾਂ ਦੇ ਹਿਰਦੇ ਨੂੰ ਚੀਰ ਗਈਆਂ ਔਰ ਉਹ ਵਾਪਸ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਾਫਲੇ ਦੇ ਨਾਲ ਆ ਰਲੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਜਗ੍ਹਾ ਪ੍ਰਾਪਤ ਕਰ ਗਏ ਆਪਣੀਆਂ ਸ਼ਹੀਦੀਆਂ ਦੇ ਕੇ। ਖੁਸ਼ਕਿਸਮਤ ਸਨ ਕਿ ਬੀਬੀਆਂ ਦੇ ਸ਼ਬਦਾਂ ਨੇ ਉਹਨਾਂ ਨੂੰ ਝੰਜੋੜਿਆ, ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਮੁੜ ਗੁਰੂ ਚਰਨਾਂ ਦੇ ਨਾਲ ਟੁੱਟੀ ਨੂੰ ਗੰਢ ਲਿਆ। ਪਰ ਅੱਜ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਤੋਂ ਮੁਨਕਰ ਹੋ ਗਏ ਨੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ਾਂ ਤੋਂ ਮੁਨਕਰ ਹੋ ਗਏ ਨੇ, ਉਹ ਕਿਹੜੇ ਮਾਣ ਦੇ ਨਾਲ, ਕਿਹੜੇ ਸਨਮਾਨ ਦੇ ਨਾਲ ਆਪਣੇ ਘਰੇ ਜਾਂਦੇ ਹੋਣੇ, ਆਪਣੇ ਬੱਚਿਆਂ 'ਚ ਜਾਂਦੇ ਹੋਣੇ? ਲਗਾਤਾਰ ਬੋਲ ਰਹੇ ਹੈ। ਦੋ ਦਸੰਬਰ ਦੇ ਹੋਏ ਹੁਕਮਨਾਮੇ ਨੂੰ ਚੀਰ ਪਾਤ ਕਰਨ ਵਾਸਤੇ ਚੀਕ ਰਹੇ ਹੈ ਟੈਲੀਵਿਜ਼ਨ ਚੈਨਲਾਂ ਦੇ ਉੱਤੇ। ਉਹ ਕਿਹੜੇ ਮੂੰਹਾਂ ਨਾਲ ਘਰ ਜਾਂਦੇ ਹੋਣੇ, ਕਿਹੜੇ ਮੂੰਹਾਂ ਨਾਲ ਬੱਚਿਆਂ 'ਚ ਬਹਿੰਦੇ ਹੋਣੇ, ਕੀ ਕਹਿੰਦੇ ਹੋਣੇ? ਅਸੀਂ ਵਿਅਕਤੀ ਵੱਲ ਮੁੱਖ ਕਰ ਲਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਕਰ ਲਈ, ਕਿਉਂਕਿ ਵਿਅਕਤੀ ਦੇ ਅਹਿਸਾਨ ਬਹੁਤ ਜ਼ਿਆਦੇ ਨੇ। ਇੰਨੇ ਅਹਿਸਾਨ ਹੈ, ਉਹਨਾਂ ਦੇ ਅਹਿਸਾਨਾਂ ਦੇ ਨਾਲ ਅਸੀਂ ਕੋਠੀਆਂ, ਕਾਰਾਂ, ਜ਼ਮੀਨਾਂ ਖਰੀਦੀਆਂ ਨੇ, ਛੱਡ ਨਹੀਂ ਸਕਦੇ। ਅਕਾਲ ਤਖਤ ਸਾਹਿਬ ਛੱਡਣਾ ਮਨਜ਼ੂਰ ਕਰ ਲਏ, ਇਹ ਸਾਡਾ ਸਿਧਾਂਤ ਨਹੀਂ ਹੈ। ਸਾਡਾ ਤਾਂ ਸਿਧਾਂਤ ਹੈ ਸਿੱਖ ਲਈ ਗੁਰੂ ਪਹਿਲੋਂ ਹੈ। ਨਾਲੇ ਜੋ ਵੀ ਕੁਝ ਮਿਲਦਾ ਹੈ ਨਾ, ਇਹ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਮਿਲਦਾ ਹੈ। ਮਨੁੱਖ ਨੂੰ ਕਦੋਂ ਮਾਲਕ ਆਖਿਆ ਬਾਣੀ? ਮਨੁੱਖ ਨੂੰ ਮਾਲਕ ਕਦੋਂ ਆਖਿਆ? ਬਾਣੀ ਦੇ ਵਿੱਚ ਤਾਂ ਸਾਨੂੰ ਇਹ ਸਮਝਾਇਆ ਹੈ, ਦੱਦਾ ਦਾਤਾ ਏਕ ਹੈ, ਸਭ ਕਉ ਦੇਵਨ ਹਾਰ, ਦੇਤਿਆ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਇਹ ਦਾਤਾ ਦੇਣ ਵਾਲਾ ਜਿਹੜਾ ਦਾਤਾ ਹੈ ਉਹ ਅਕਾਲ ਪੁਰਖ ਹੈ, ਕੋਈ ਵਿਅਕਤੀ ਨਹੀਂ ਹੈ। ਅਸੀਂ ਵਿਅਕਤੀ ਨੂੰ ਮੰਨੀ ਜਾਂਦੇ ਹਾਂ, ਉਹਦੀ ਕਿਰਪਾ ਦੇ ਨਾਲ ਪੈਸਾ ਆਇਆ, ਉਹਦੀ ਕਿਰਪਾ ਦੇ ਨਾਲ ਆਹ ਮਿਲਿਆ, ਉਹਦੀ ਕਿਰਪਾ ਦੇ ਨਾਲ ਆਹ ਮਿਲਿਆ। ਜੇ ਅਕਾਲ ਪੁਰਖ ਦੀ ਕਿਰਪਾ ਹੋਵੇ ਫੇਰ ਸਾਰਾ ਕੁਝ ਮਿਲਦਾ, ਵਿਅਕਤੀਆਂ ਦੀ ਕਿਰਪਾ ਦੇ ਨਾਲ।
ਕਿਸੇ ਨੂੰ ਟ੍ਰੇਲਰ ਥੋੜੇ ਹੋ ਜਾਣਾ।
ਉਹ ਇੱਕ ਕਹਾਣੀ ਵੀ ਹੈ ਨਾ ਕਿ ਕੋਈ ਫਕੀਰ ਬਾਦਸ਼ਾਹ ਦੇ ਦਰ ਤੇ ਮੰਗਣ ਗਿਆ, ਅੱਗੋਂ ਬਾਦਸ਼ਾਹ ਦੁਆ ਪੜ੍ਹ ਰਿਹਾ।
ਉਹ ਦੋ ਮਿੰਟ ਖੜਾ, ਉਹਨੇ ਦੇਖਿਆ ਬਾਦਸ਼ਾਹ ਤਾਂ ਆਪ ਦੁਆ ਪੜ੍ਹਦਾ ਪਿਆ, ਮੰਗਦਾ ਪਿਆ ਰੱਬ ਕੋਲੋਂ। ਉਹ ਵਾਪਸ ਮੁੜ ਪਿਆ। ਬਾਦਸ਼ਾਹ ਨੇ ਆਪਣੇ ਕਰਿੰਦੇ ਭੇਜੇ ਮਗਰ, ਫਕੀਰ ਨੂੰ ਪੁੱਛੋ ਮੁੜ ਕਿਉਂ ਗਿਆ? ਕਰਿੰਦੇ ਨੇ ਫਕੀਰ ਨੂੰ ਵਾਪਸ ਬੁਲਾਇਆ, ਪੁੱਛਿਆ ਮੁੜ ਕਿਉਂ ਗਿਆ? ਦਰ ਤੇ ਆਇਆ ਸੀ ਕੁਝ ਮੰਗਣ ਵਾਸਤੇ, ਚਲਾ ਕਿਉਂ ਗਿਆ? ਉਹ ਕਹਿੰਦਾ ਮੈਂ ਆਇਆ ਸੀ ਕੁਝ ਮੰਗਣ ਵਾਸਤੇ ਵੀ ਬਾਦਸ਼ਾਹ ਹੈ, ਪਰ ਜਦੋਂ ਦੇਖਿਆ ਇਹ ਤਾਂ ਆਪ ਉਸ ਰੱਬ ਦੇ ਘਰ ਦਾ ਮੰਗਤਾ ਹੈ। ਮੈਂ ਤਾਂ ਦਾਤੇ ਕੋਲ ਆਇਆ ਸੀ, ਦਾਤਾ ਸਮਝ ਕੇ ਆਇਆ ਸੀ ਕਿ ਮੈਨੂੰ ਕੁਝ ਦੇਗਾ, ਪਰ ਇਹ ਤਾਂ ਆਪ ਮੰਗਤਾ ਹੈ, ਇਹ ਅਕਾਲ ਪੁਰਖ ਦੇ ਦਰ ਦਾ ਮੰਗਤਾ ਹੈ। ਅਸੀਂ ਸਾਰੇ ਮੰਗਤੇ ਹੀ ਹਾਂ ਅਕਾਲ ਪੁਰਖ ਦੇ ਦਰ ਤੇ, ਦਾਤਾ ਦੂਤਾ ਕੋਈ ਨਹੀਂ। ਅਸੀਂ ਜਾਂਦੇ ਹਾਂ ਜੀ ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ, ਜਿਹੜੇ ਇਤਿਹਾਸਕ ਗੁਰਦੁਆਰੇ ਆ ਸਾਡੇ, ਤੇ ਕੀ ਦੇਖਦੇ ਹਾਂ? ਕਈ ਵਾਰੀ ਬਾਹਰ ਨਾ ਕੁਝ ਜਾਚਕ ਖੜੋਤੇ ਹੁੰਦੇ ਪੈਸੇ ਮੰਗਣ ਵਾਲੇ। ਚਾਹੇ ਸ੍ਰੀ ਹਰਿਮੰਦਰ ਸਾਹਿਬ ਚੱਲ ਜਾਓ, ਚਾਹੇ ਜਿੱਡੇ ਮਰਜ਼ੀ ਵੱਡੇ ਇਤਿਹਾਸਕ ਸਥਾਨ ਦੇ ਉੱਤੇ ਚੱਲ ਜਾਓ, ਉਹਦੇ ਬਾਹਰ ਤੁਹਾਨੂੰ ਦੋ ਚਾਰ ਜਾਚਕ ਜਿਹੜੇ ਆ ਨਾ ਉਹ ਦਿਖਾਈ ਦੇਣਗੇ ਮੰਗਤੇ। ਅਸੀਂ ਵੀ ਮੰਗਤੇ ਹਾਂ। ਫਿਰ ਸਾਡੇ ਤੇ ਉਹਨਾਂ 'ਚ ਫਰਕ ਕੀ ਹੈ? ਸਾਡੇ ਤੇ ਉਹਨਾਂ 'ਚ ਫਰਕ ਇਹ ਹੈ ਵੀ ਉਹ ਬੰਦਿਆਂ ਤੋਂ ਮੰਗਦੇ ਨੇ, ਅਸੀਂ ਅੰਦਰ ਗੁਰੂ ਤੋਂ ਮੰਗਦੇ ਹਾਂ। ਗੁਰੂ ਤੋਂ ਮੰਗਣ ਵਾਲੇ ਦੀ ਮਹਿਮਾ ਹੁੰਦੀ ਹੈ, ਸਤਿਕਾਰ ਹੁੰਦਾ ਹੈ, ਤੇ ਜਿਹੜਾ ਬੰਦਿਆਂ ਤੋਂ ਮੰਗਦਾ ਉਹਦਾ ਤਿਰਸਕਾਰ ਹੁੰਦਾ ਹੈ। ਸੋ ਜਿਹੜੇ ਬੰਦਿਆਂ ਨੂੰ ਸਾਹਿਬ ਮੰਨੀ ਬੈਠੇ ਨੇ, ਬੰਦਿਆਂ ਨੂੰ ਦਾਤੇ ਮੰਨੀ ਬੈਠੇ ਨੇ, ਬੰਦਿਆਂ ਨੂੰ ਆਪਣੇ ਖੈਰ ਖੁਆਹ ਮੰਨੀ ਬੈਠੇ ਨੇ, ਉਹ ਗਲਤ ਟਰੈਕ ਤੇ ਚੱਲੇ ਪਏ। ਤੇ ਜਿਹੜੇ ਬੰਦਿਆਂ ਨੂੰ ਸਾਹਿਬ ਮੰਨਿਆ, ਜਿਹੜੇ ਮੰਨਿਆ ਬੰਦਿਆਂ ਨੂੰ ਦਾਤੇ ਮੰਨਿਆ, ਉਹ ਵੀ ਦਾ ਅਕਾਲ ਪੁਰਖ ਦੇ ਦਰ ਤੇ ਮੰਗਤੇ ਹੋਈ ਆ। ਭਾਈ ਗੁਰਦਾਸ ਜੀ ਨੇ ਕਿਹਾ, ਮਨਮੁਖ ਹੋਏ ਬੰਦੇ ਦਾ ਬੰਦਾ। ਕੀ ਕਹਿੰਦੇ ਨੇ ਭਾਈ ਗੁਰਦਾਸ ਜੀ? ਕਹਿੰਦੇ ਮਨਮੁਖ ਹੋਏ ਬੰਦੇ ਦਾ ਬੰਦਾ। ਜਿਹੜਾ ਬੰਦਿਆਂ ਦਾ ਬੰਦਾ ਬਣਦਾ ਨਾ, ਉਹ ਮਨਮੁਖ ਹੁੰਦਾ। ਹਾਂ, ਬੰਦੇ ਦੇ ਮਨ 'ਚ ਬੰਦੇ ਦਾ ਸਤਿਕਾਰ ਹੋਣਾ ਚਾਹੀਦਾ, ਇੱਜ਼ਤ ਹੋਣੀ ਚਾਹੀਦੀ ਹੈ, ਉਹ ਹੋਰ ਗੱਲ ਹੈ। ਪਰ ਇਸ ਹੱਦ ਤੱਕ ਚਲੇ ਜਾਣਾ ਕਿਸੇ ਬੰਦੇ ਮਗਰ ਕਿ ਆਪਣੇ ਸਿਧਾਂਤ ਛੱਡ ਦੇਣੇ, ਆਪਣੀਆਂ ਪਰੰਪਰਾਵਾਂ ਛੱਡ ਦੇਣੀਆਂ, ਇਸ ਤੋਂ ਵੱਧ ਕੇ ਮਾੜੀ ਗੱਲ ਕੋਈ ਹੋ ਨਹੀਂ ਸਕਦੀ।
ਗੁਰੂ ਬੜਾ ਬਖਸ਼ਿੰਦਾ ਹੈ, ਗੁਰੂ ਬੜਾ ਬਖਸ਼ਿੰਦਾ ਹੈ। ਜਿਹੜਾ ਕਿਸੇ ਆਵੇਸ਼ ਦੇ ਵਿੱਚ ਆ ਕੇ ਬੇਦਾਵਾ ਦੇ ਦਿੰਦਾ ਨਾ, ਗੁਰੂ ਉਸ ਨੂੰ ਵੀ ਆਪਣੇ ਕਲੇਜੇ ਨਾਲ ਲਾ ਲੈਂਦਾ। ਸੋ ਅਜੇ ਵੀ ਵਕਤ ਹੈ, ਆਪਣੇ ਸਿਧਾਂਤਾਂ ਲਈ, ਆਪਣੀਆਂ ਪਰੰਪਰਾਵਾਂ ਲਈ ਅਸੀਂ ਵਾਪਸ ਆ ਪਰਤੇ ਆਈਏ, ਅਸੀਂ ਵਾਪਸ ਖੜੇ ਹੋ ਜਾਈਏ। ਸ੍ਰੀ ਅਕਾਲ ਤਖਤ ਸਾਹਿਬ ਵੱਲ ਮੁਖ ਕੀਤਿਆਂ ਹੀ ਸਾਡਾ ਸਬਰਨਾ ਹੈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਪਿੱਠ ਕਰ ਲਵਾਂਗੇ, ਸਾਡਾ ਸਬਰਨਾ ਕੁਝ ਨਹੀਂ ਹੈ, ਸਾਡਾ ਵਿਗੜਨਾ ਹੀ ਵਿਗੜਨਾ ਹੈ, ਵਿਗੜਨਾ ਹੀ ਵਿਗੜਨਾ ਹੈ। ਚਾਹੇ ਅੱਜ ਇਹ ਗੱਲ ਸਮਝ ਲਈਏ, ਚਾਹੇ ਦਸਾਂ ਦਿਨਾਂ ਨੂੰ ਸਮਝ ਲਈਏ, ਤੇ ਚਾਹੇ ਦਸ ਮਹੀਨਿਆਂ ਨੂੰ ਸਮਝ ਲਈਏ, ਤੇ ਚਾਹੇ ਦਸ ਸਾਲਾਂ 'ਚ ਸਮਝ ਲਈਏ, ਜਾਣਾ ਅਸੀਂ ਉੱਥੇ ਹੀ, ਛੁਟਕਾਰਾ ਸਾਡਾ ਉੱਥੇ ਹੀ ਹੋਣਾ, ਗੁਰੂ ਦੇ ਘਰ ਦੇ ਵਿੱਚ, ਗੁਰੂ ਦੇ ਦਰ ਤੇ। ਸ੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸਿਰਜ ਕੇ ਸਾਨੂੰ ਦਿੱਤਾ ਹੈ। ਜਦੋਂ ਵੀ ਕਦੇ ਦਿੱਕਤ ਆਏ ਨਾ, ਜਿਵੇਂ ਜਾਨਵਰਾਂ ਦੇ ਵੀ ਬੱਚੇ ਦੇਖਦੇ ਆ ਨਾ।